ਔਰਨ ਕੀ ਹੋਲੀ ਮਮ ਕਾ ਹੋਲਾ, ਕਹਿਓ ਕਿਰਪਾਨਿਧ ਬਚਨ ਅਮੋਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਹੋਲੇ ਮਹੱਲੇ ਬਾਰੇ ਕੁਝ ਜਾਣਕਾਰੀ ਦੇਵਾਂਗੀ, ਇਸ ਲਈ ਮੇਰੀ ਵੀਡੀਓ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਹੋਲੀ ਤੋਂ ਦੂਸਰੇ ਦਿਨ ਹੋਲਾ ਮਹੱਲਾ ਮਨਾਇਆ ਜਾਂਦਾ ਹੈ। ਸਮੇਂ ਦੀ ਲੋੜ ਨੂੰ ਦੇਖਦਿਆਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਨੂੰ ਨਿਡਰ ਤੇ ਦਲੇਰ ਬਣਾਉਣ ਲਈ ਹੋਲਾ ਮਹੱਲਾ ਇੱਕ ਚੇਤ ਸਤਾਰਾਂ ਸੌ ਇੱਕ ਈਸਵੀ ਨੂੰ ਸ਼ੁਰੂ ਕੀਤਾ। ਹੋਲੇ ਦਾ ਅਰਥ ਹੈ ਹੱਲਾ ਕਰਨਾ ਤੇ ਮਹੱਲੇ ਦਾ ਅਰਥ ਹੈ ਉਹ ਥਾਂ ਜਿੱਥੇ ਜੰਗ ਲੜੀ ਜਾਂਦੀ ਹੋਵੇ ਤੇ ਉਸ ਜੰਗ ਨੂੰ ਜਿੱਤਿਆ ਜਾਵੇ। ਗੁਰੂ ਸਾਹਿਬ ਵੱਲੋਂ ਦੋ ਦਲ ਬਣਾਏ ਜਾਂਦੇ ਸਨ ਤੇ ਉਹਨਾਂ ਵੱਲੋਂ ਨਕਲੀ ਯੁੱਧ ਕਰਵਾਇਆ ਜਾਂਦਾ ਸੀ। ਜਿਹੜਾ ਦਲ ਜਿੱਤ ਜਾਂਦਾ ਸੀ, ਉਹਨਾਂ ਨੂੰ ਸਰੋਪੇ ਬਖਸ਼ੇ ਜਾਂਦੇ ਸਨ। ਇਸ ਨਾਲ ਸਾਡਾ ਖਾਲਸਾ ਮਜ਼ਬੂਤ ਹੋਇਆ ਤੇ ਉਹਨਾਂ ਵਿੱਚੋਂ ਡਰ ਭੈ ਨਿਕਲ ਗਿਆ ਤੇ ਉਹ ਦਲੇਰ, ਮਜ਼ਬੂਤ ਤੇ ਨਿਡਰ ਬਣ ਗਏ। ਜਿਵੇਂ ਅਸੀਂ ਇਤਿਹਾਸ 'ਚ ਪੜ੍ਹਦੇ ਹਾਂ ਕਿ ਸਿੰਘਾਂ ਨੇ ਮੁਗਲਾਂ ਦੇ ਇੱਟ ਨਾਲ ਇੱਟ ਖੜਕਾ ਦਿੱਤੀ। ਤੇ ਮੇਰੀ ਇਹ ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਮੇਰੀ ਨਵੀਆਂ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਮੇਰੇ ਪੇਜ Punjabi guldasta ਨੂੰ ਫੋਲੋ ਕਰ ਲਿਓ ਤੇ ਮੇਰੇ YouTube channel Punjabi guldasta ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।